ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਇੱਕ ਵਿਸ਼ੇਸ਼ ਮੀਟਿੰਗ ਗੁਰਾਇਆ ਨਜ਼ਦੀਕ ਬੜਾ ਪਿੰਡ ਵਿਖੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਢੇਸੀ ਦੀ ਪ੍ਰਧਾਨਗੀ ਹੇਠ ਹੋਈ। ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਜਥੇਬੰਦੀ ਦੇ ਸੂਬਾ ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ ਅਤੇ ਸੂਬਾ ਮੀਤ ਪ੍ਰਧਾਨ ਕਿਰਪਾਲ ਸਿੰਘ ਮੁਸਾਪੁਰ ਪਹੁੰਚੇ। ਇਸ ਮੌਕੇ ਜਾਣਕਾਰੀ ਦਿੰਦਿਆਂ ਸਤਨਾਮ ਸਿੰਘ ਸਾਹਨੀ ਨੇ ਦੱਸਿਆ ਕਿ ਫਗਵਾੜਾ ਖੰਡ ਮਿੱਲ ਵੱਲ ਕਿਸਾਨਾਂ ਦੀ ਵੀਹ ਸੌ ਬਾਰਾਂ ਦੀ ਗੰਨੇ ਦੀ ਬਕਾਇਆ ਰਾਸ਼ੀ ਸਤਾਈ ਕਰੋੜ ਰੁਪਏ ਅਤੇ ਵੀਹ ਸੌ ਤੇਈ ਚੌਵੀ ਦੀ ਚੌਦਾਂ ਕਰੋੜ ਰੁਪਏ ਵਿਆਜ ਸਮੇਤ ਖੜੀ ਹੈ। ਉਸ ਨੂੰ ਲੈ ਕੇ ਸਰਕਾਰ ਨਾਲ ਕਈ ਵਾਰ ਮੀਟਿੰਗਾਂ ਵੀ ਹੋ ਚੁੱਕੀਆਂ ਨੇ ਤੇ ਮੰਗ ਪੱਤਰ ਵੀ ਦਿੱਤੇ ਜਾ ਚੁੱਕੇ ਹਨ, ਪਰ ਕਿਸੇ ਨੇ ਵੀ ਕਿਸਾਨਾਂ ਦੀ ਇਸ ਸਮੱਸਿਆ ਵੱਲ ਧਿਆਨ ਨਹੀਂ ਦਿੱਤਾ, ਜਿਸ ਦੇ ਚੱਲਦਿਆਂ ਹੁਣ ਬਾਈ ਅਗਸਤ ਨੂੰ ਡਿਪਟੀ ਕਮਿਸ਼ਨਰ ਕਪੂਰਥਲਾ ਦੇ ਦਫ਼ਤਰ ਅੱਗੇ ਅਣਮਿੱਥੇ ਸਮੇਂ ਲਈ ਧਰਨਾ ਲਗਾਇਆ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਜੇਕਰ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ ਧਰਨਾ ਲਗਾਉਣ ਤੋਂ ਬਾਅਦ ਵੀ ਉਹਨਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਹਨ ਤਾਂ ਠੀਕ ਹੈ, ਨਹੀਂ ਤਾਂ ਉਸ ਤੋਂ ਬਾਅਦ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਸੜਕਾਂ ਤੇ ਉਤਰਿਆ ਜਾਵੇਗਾ।
ਖੰਡ ਮਿੱਲ ਫਗਵਾੜਾ ਵੱਲ ਜਿਹੜੀ ਗੰਨਾ ਕਿਸਾਨਾਂ ਦੀ ਲਗਭਗ ਅਠਤਾਲੀ ਕਰੋੜ ਦੀ ਬਕਾਇਆ ਰਾਸ਼ੀ ਹੈ, ਉਹ ਪਿਛਲੇ ਤਿੰਨ ਸਾਲਾਂ ਤੋਂ ਬੜੇ ਯਤਨਾਂ ਦੇ ਬਾਵਜੂਦ ਗੰਨਾ ਕਿਸਾਨਾਂ ਨੂੰ ਜਿਹੜੀ ਰਾਸ਼ੀ ਨਹੀਂ ਮਿਲ ਸਕੀ। ਗੰਨਾ ਕਿਸਾਨਾਂ ਦੀ ਬਕਾਇਆ ਰਾਸ਼ੀ ਨੂੰ ਲੈਣ ਲਈ ਬਾਈ ਅਗਸਤ ਨੂੰ ਜਿਹੜਾ ਡੀ- ਡਿਪਟੀ ਕਮਿਸ਼ਨਰ ਕਪੂਰਥਲਾ ਦੇ ਦਫ਼ਤਰ ਦੇ ਅੱਗੇ ਅਣਮਿੱਥੇ ਸਮੇਂ ਦਾ ਕਿਸਾਨ ਕਿਸਾਨਾਂ ਵੱਲੋਂ ਧਰਨਾ ਸ਼ੁਰੂ ਕੀਤਾ ਜਾਣਾ, ਉਸ ਨੂੰ ਲੈ ਕੇ, ਉਹਦੀਆਂ ਤਿਆਰੀਆਂ ਨੂੰ ਲੈ ਕੇ ਅੱਜ ਗੁਰਾਇਆਂ ਦੇ ਨੇੜੇ ਜਿਹੜਾ ਬੜਾ ਪਿੰਡ ਹੈ, ਬੜਾ ਪਿੰਡ ਵਿਖੇ ਜਿਹੜੀ ਗੰਨਾ ਕਿਸਾਨਾਂ ਦੀ ਸਮੂਹ ਕਿਸਾਨਾਂ ਦੀ ਮੀਟਿੰਗ ਕੀਤੀ ਗਈ ਹੈ। ਇਹਦੇ ਵਿੱਚ ਸਮੂਹ ਇਲਾਕੇ ਦੇ ਕਿਸਾਨਾਂ ਨੇ ਭਰੋਸਾ ਦਵਾਇਆ ਕਿ ਸੈਂਕੜੇ ਗੱਡੀਆਂ ਦਾ ਕਾਫਲਾ ਲੈ ਕੇ ਜਿਹੜਾ ਗੁਰਾਇਆਂ ਦੇ ਉੱਤੋਂ ਗੁਰਾਇਆਂ ਦੇ ਕੋਲੋਂ ਬਾਈ ਤਰੀਕ ਨੂੰ ਜਿਹੜਾ ਬਾਈ ਅਗਸਤ ਨੂੰ ਜਿਹੜਾ ਅੰਦੋਲਨ ਸ਼ੁਰੂ ਕੀਤ ਕਰਨਾ, ਉਹਦੇ ਵਿੱਚ ਇਸ ਇਲਾਕੇ ਦੇ ਭਾਰੀ ਗਿਣਤੀ 'ਚ ਕਿਸਾਨ ਸ਼ਾਮਲ ਹੋਣਗੇ। ਸਾਰਿਆਂ ਕਿਸਾਨਾਂ ਨੇ ਭਰੋਸਾ ਦਵਾਇਆ ਕਿ ਪਿੰਡ-ਪਿੰਡ ਮੀਟਿੰਗਾਂ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਅੰਦੋਲਨ ਦੇ ਵਿੱਚ ਵੱਡਾ ਯੋਗਦਾਨ ਗੁਰਾਇਆਂ ਤੇ ਫਿਲੌਰ ਸਰਕਲ ਵੱਲੋਂ ਪਾਇਆ ਜਾਊਗਾ। ਸਮੂਹ ਕਿਸਾਨਾਂ ਦਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਬਹੁਤ ਧੰਨਵਾਦ ਹੈ ਔਰ ਆਸ ਕਰਦੇ ਹਾਂ ਕਿ ਦੁਆਬੇ ਦੇ ਚਾਰੇ ਜ਼ਿਲ੍ਹਿਆਂ ਦੇ ਵਿੱਚੋਂ ਗੰਨਾ ਕਿਸਾਨ ਤੇ ਸਮੂਹ ਕਿਸਾਨ ਜਿਹੜੇ ਭਾਰੀ ਗਿਣਤੀ 'ਚ ਇਸ ਜਿਹੜੇ ਅੰਦੋਲਨ ਦੇ ਵਿੱਚ ਪਹੁੰਚਣਗੇ। ਔਰ ਸਰਕਾਰ ਨੂੰ ਤਾੜਨਾ ਕਰਦੇ ਆ ਕਿ ਪਿਛਲੇ ਤਿੰਨ ਚਾਰ ਸਾਲਾਂ ਤੋਂ ਜਿਹੜੇ ਲਾਰੇ ਲਾਏ ਜਾ ਰਹੇ ਆ, ਸਰਕਾਰ ਬਣਦਾ ਫਰਜ਼ ਅਦਾ ਕਰੇ। ਗੰਨਾ ਕਿਸਾਨਾਂ ਨੂੰ ਜਿਹੜੀ ਬਕਾਇਆ ਰਾਸ਼ੀ ਹੈ, ਉਹ ਸਮੇਂ ਸਿਰ ਦਿਵਾਉਣ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਫੇਲ ਸਾਬਤ ਹੋਈ ਹੈ। ਸਾਰੇ ਯਤਨਾਂ ਤੋਂ ਬਾਅਦ ਮਜਬੂਰ ਹੋ ਕੇ ਅਸੀਂ ਜਿਹੜਾ ਇਹ ਅੰਦੋਲਨ ਕਰਨ ਲਈ ਮਜਬੂਰ ਹੋਏ ਹਾਂ।
ਹਾਲੇ ਤੱਕ ਕਿਸੇ ਨੁਮਾਇੰਦੇ ਨੇ, ਸਰਕਾਰੀ ਅ, ਸਰਕਾਰ ਦੇ ਨੁਮਾਇੰਦੇ ਨੇ ਜਾਂ ਪ੍ਰਸ਼ਾਸਨਿਕ ਅਧਿਕਾਰੀ ਨੇ ਕਿਸਾਨਾਂ ਨਾਲ ਕੋਈ ਮੀਟਿੰਗ ਜਾਂ ਕੋਈ ਆ ਕੇ ਕੋਈ ਗੱਲਬਾਤ ਕਰਨ ਦਾ ਯਤਨ ਕੀਤਾ ਕਿ ਨਹੀਂ?
ਦੇਖੋ, ਤੀਹ ਜੁਲਾਈ ਨੂੰ ਅਸੀਂ ਮਾਨਯੋਗ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨੂੰ ਸੈਕਟਰੀਏਟ ਉਹਨਾਂ ਦੇ ਦਫ਼ਤਰ ਇੱਕ ਮੈਮੋਰੰਡਮ ਦੇ ਕੇ ਆਏ ਸੀ ਤੇ ਉਸ ਤੋਂ ਬਾਅਦ ਸਰਕਾਰ ਨੇ ਸਾਡੇ ਨਾਲ ਅਜੇ ਤੱਕ ਕੋਈ ਸੰਪਰਕ ਨਹੀਂ ਕੀਤਾ। ਪੰਜਾਬ ਸਰਕਾਰ ਦੀ ਨਾ ਕੇਨ ਡਿਪਾਰਟਮੈਂਟ ਨੇ, ਨਾ ਡਿਪਟੀ ਕਮਿਸ਼ਨਰ ਕਪੂਰਥਲਾ ਵੱਲੋਂ ਕਿਸੇ ਵੀ ਪੱਧਰ ਤੇ ਸਰਕਾਰ ਨੇ ਕੋਈ ਯਤਨ ਨਹੀਂ ਕੀਤਾ। ਹੁਣ ਤਾਂ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਬਾਈ ਦਾ ਧਰਨਾ ਐਲਾਨ ਕੀਤਾ, ਇਹਨੂੰ ਵੀ ਲਗਭਗ ਇੱਕ ਹਫ਼ਤੇ ਤੋਂ ਵੱਧ ਸਮਾਂ ਹੋ ਗਿਆ। ਸਰਕਾਰ ਦੇ ਕਿਸੇ ਅਦਾਰੇ ਨੇ, ਕਿਸੇ ਮਹਿਕਮੇ ਨੇ, ਕਿਸੇ ਵੀ ਡਿਪਾਰਟਮੈਂਟ ਨੇ ਸਾਡੇ ਨਾਲ ਇਸ ਮਸਲੇ ਦੇ ਹੱਲ ਲਈ ਅਜੇ ਤੱਕ ਕੋਈ ਕੋਈ ਸੰਪਰਕ ਨਹੀਂ ਕੀਤਾ।
ਇਹ ਐਜੀਟੇਸ਼ਨ ਡੀਸੀ ਆਫਿਸ ਤੱਕ ਰਹੂਗਾ ਜਾਂ ਬਾਅਦ ਦੇ ਵਿੱਚ ਇਹ ਸੜਕਾਂ ਤੇ
ਦੇਖੋ, ਸ਼ੁਰੂ ਅਸੀਂ ਡਿ- ਡਿਪਟੀ ਕਮਿਸ਼ਨਰ ਕਪੂਰਥਲਾ ਦੇ ਦਫ਼ਤਰ ਕਰ ਰਹੇ ਹਾਂ। ਉਦੋਂ ਬਾਅਦ ਸਰਕਾਰ ਦਾ ਉਹਦੇ ਤੇ ਕੀ ਰਵੱਈਆ, ਜਾਂ ਜ- ਜੇ ਸਰਕਾਰ ਉਹਦੇ ਤੇ ਪੋਜ਼ਿਟਿਵ ਰੋਲ ਅਦਾ ਕਰਦੀ ਹੈ, ਹੋ ਸਕਦਾ ਉੱਥੇ ਤੱਕ ਸੀਮਿਤ ਰਵੇ। ਜੇ ਸਰਕਾਰ ਨੇ ਇਹਦੇ ਤੇ ਬਣਦੀ ਜ਼ਿੰਮੇਵਾਰੀ ਨਾ ਨਿਭਾਈ, ਜ਼ਿਲ੍ਹਾ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਨਾ ਨਿਭਾਈ, ਤਾਂ ਜਿਵੇਂ ਇਲਾ- ਕਿਸਾਨ ਮਹਿਸੂਸ ਕਰਨਗੇ, ਅੰਦੋਲਨ ਦੀ ਰੂਪਰੇਖਾ ਬਾਕੀ ਜਥੇਬੰਦੀਆਂ ਦੀ ਸਲਾਹ ਨਾਲ ਬਦਲੀ ਵੀ ਜਾ ਸਕਦੀ ਹੈ।
ਸਾਹਨੀ ਸਾਹਿਬ, ਇਹ ਹਲੇ ਬੀਕੇਯੂ ਦੁਆਬਾ ਵੱਲੋਂ ਜਾਂ ਬਾਕੀ ਜਥੇਬੰਦੀਆਂ ਦੇ ਵੀ ਇਹਨੂੰ ਸਮਰਥਨ ਹੈ?
ਨਹੀਂ, ਅਨਾਉਂਸ ਬੀਕੇਯੂ ਦੁਆਬਾ ਨੇ ਕੀਤਾ, ਜਿਹੜੇ ਗੰਨਾ ਕਿਸਾਨ ਦੁਆਬੇ ਦੇ ਭਾਰੀ ਗਿਣਤੀ 'ਚ ਹਾਜ਼ਰ ਹੋਣਗੇ, ਦੁਆਬੇ ਦੇ ਚਾਰੇ ਜ਼ਿਲ੍ਹਿਆਂ ਦਾ ਗੰਨਾ ਪੀੜਤ ਦੀ ਮਿੱਲ ਤੇ ਉੱਦਾਂ ਜਿਹੜੀਆਂ ਸਾਡੀਆਂ ਸਹਿਯੋਗੀ ਜਥੇਬੰਦੀਆਂ ਸ਼ੰਭੂ ਮੋਰਚੇ ਤੇ ਕਿਸਾਨ ਮਜ਼ਦੂਰ ਮੋਰਚਾ ਤੇ ਉਹਨਾਂ ਦਾ ਵੀ ਸਾਨੂੰ ਪੂਰਾ ਮਤਲਬ ਸਮਰਥਨ ਆ। ਉਹਨਾਂ ਦੇ ਆਗੂ ਵੀ ਇਹਦੇ 'ਚ ਬਾਈ ਤਰੀਕ ਨੂੰ ਪਹੁੰਚ।